PUBLIC SPOT NEWS channel ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਪੰਜਾਬ ਦੀ ਮਸ਼ਹੂਰ ਕੇਟਰਿੰਗ, ਜੋ ਕਿ Sandeep Caterers and Wedding Planners ਦੇ ਨਾਂ ਤੇ ਜਾਣੀ ਜਾਂਦੀ ਆ, ਅੱਜ ਅਸੀਂ ਤੁਹਾਨੂੰ ਇਹਨਾਂ ਦੀ ਕੇਟਰਿੰਗ ਦਿਖਾਉਣ ਲਈ ਜਾ ਰਹੇ ਹਾਂ, ਜੋ ਕਿ ਪੰਜਾਬ ਦੇ ਵਿੱਚ ਨੰਬਰ 1 ਤੇ ਮਸ਼ਹੂਰ ਕੇਟਰਿੰਗ ਹੈ ਇਹਨਾਂ ਦੀ। ਜੇਕਰ ਤੁਸੀਂ ਵੀ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ Sandeep Caterers and Wedding Planners the catering the booking ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਦੁਕਾਨ Sandeep Sweet and Bakers Restaurant, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ Tanda ਵਿਖੇ ਸਥਿਤ ਹੈ, ਉੱਥੇ ਤੁਸੀਂ ਕੇਟਰਿੰਗ ਦੀ ਬੁਕਿੰਗ ਕਰਵਾ ਸਕਦੇ ਹੋ। Sandeep Caterers and Wedding Planners ਦੇ ਕੇਟਰਿੰਗ ਤੋਂ ਅਸੀਂ ਤੁਹਾਨੂੰ ਜਾਣੂ ਕਰਵਾਉਣ ਲਈ ਜਾ ਰਹੇ ਹਾਂ। ਤਾਂ ਇਸੇ ਦੇ ਰਿਗਾਰਡਿੰਗ ਅੱਜ ਅਸੀਂ ਪਹੁੰਚ ਗਏ ਹਾਂ ਫਰਸਟ ਕਾਊਂਟਰ ਤੇ। ਫਰਸਟ ਕਾਊਂਟਰ ਦੇ ਵਿੱਚ ਹਰੇਕ ਤਰ੍ਹਾਂ ਦੀ ਕੌਫੀ ਤੇ ਹਰੇਕ ਤਰ੍ਹਾਂ ਦੇ ਸ਼ੇਕਸ ਇੱਥੇ ਲੱਗੇ ਹੋਏ ਨੇ। ਸੋ ਅਸੀਂ ਸੈਕਿੰਡ ਕਾਊਂਟਰ ਤੇ ਪਹੁੰਚ ਗਏ ਹਾਂ ਤੇ ਇੱਥੇ ਕੋਕਟੇਲ ਐਂਡ ਮੌਕਟੇਲ, ਜਿੱਥੇ ਕਿ ਲਾਈਮ ਸੋਡਾ, ਵਾਟਰਮੈਲਨ ਜੂਸ, ਹਰੇਕ ਤਰ੍ਹਾਂ ਦੀਆਂ ਕੋਲਡ ਡਰਿੰਕਸ ਇੱਥੇ ਅਵੇਲੇਬਲ ਨੇ। ਕੋਕਟੇਲ ਤੇ ਮੌਕਟੇਲ ਕਾਊਂਟਰ ਦੇ ਨਾਲ ਹੀ ਗੋਲਗੱਪਿਆਂ ਦਾ ਸੈਕਸ਼ਨ ਲੱਗਾ ਹੋਇਆ ਹੈ, ਜਿਸ ਵਿੱਚ ਆਮ ਅਜਵਾਇਨ ਅਨਾਰਦਾਨਾ, ਨਿੰਬੂ ਚਟਕਾਰਾ, ਕੱਚਾ ਆਮ, ਅਲਾਹਾਬਾਦੀ ਅਮਰੂਦ, ਰਾਣੀ ਅਨਾਨਸ, ਤਿੱਖਾ ਪੁਦੀਨਾ, ਮਸਤ ਹਿੰਗ ਤੇ ਜਲਜੀਰਾ ਗੋਲਗੱਪੇ ਲੱਗੇ ਹੋਏ ਨੇ। ਹੁਣ ਅਸੀਂ ਪਹੁੰਚ ਗਏ ਕਰੀਮ ਭੱਲਾ ਸੈਕਸ਼ਨ ਤੇ, ਜਿੱਥੇ ਕਿ ਹਰੇਕ ਤਰ੍ਹਾਂ ਦਾ ਕਰੀਮ ਭੱਲਾ ਤਿਆਰ ਕੀਤਾ ਜਾਂਦਾ ਹੈ ਤੇ ਇਸ ਦੇ ਨਾਲ ਹੀ ਰਸ਼ੀਅਨ ਖਜ਼ਾਨਾ ਦਾ ਕਾਊਂਟਰ ਲੱਗਿਆ ਹੋਇਆ ਹੈ, ਜਿਸ ਵਿੱਚ ਦੁੱਧ ਦੇ ਵਿੱਚ ਡਰਾਈ ਫਰੂਟ ਪਾ ਕੇ ਸਰਵ ਕੀਤਾ ਜਾ ਰਿਹਾ ਹੈ। ਤੇ ਇਸ ਦੇ ਨੈਕਸਟ ਕਾਊਂਟਰ ਤੇ ਪਾਓ ਭਾਜੀ, ਹਨੀ ਡਰਾਈ ਫਰੂਟ ਤੇ ਹਰੇਕ ਤਰ੍ਹਾਂ ਦਾ ਡੋਸਾ ਬੜੇ ਹੀ ਸਾਫ਼ ਸੁਥਰੇ ਢੰਗ ਦੇ ਨਾਲ ਦੇਸੀ ਘੇ ਦੇ ਵਿੱਚ ਰੈਡੀ ਕੀਤਾ ਜਾ ਰਿਹਾ ਤੇ ਸਰਵ ਕੀਤਾ ਜਾ ਰਿਹਾ ਹੈ। ਡੋਸੇ ਦੇ ਨਾਲ ਹੀ ਮੂੰਗੀ ਦੇ ਦਾਲ ਵਾਲੀ ਅੰਬਾਲਾ ਟਿੱਕੀ ਵੀ ਰੈਡੀ ਕੀਤੀ ਜਾ ਰਹੀ ਹੈ। ਸੋ ਹੁਣ ਅਸੀਂ ਪਹੁੰਚ ਗਏ ਹਾਂ ਸਪੈਸ਼ਲ ਕਾਊਂਟਰ ਤੇ, ਜਿੱਥੇ ਕਿ ਹਰੇਕ ਤਰ੍ਹਾਂ ਦਾ ਸਨੈਕਸ ਤੇ ਹਰੇਕ ਤਰ੍ਹਾਂ ਦਾ ਸੂਪ ਇੱਥੇ ਰੈਡੀ ਕੀਤਾ ਜਾ ਰਿਹਾ ਹੈ। Sandeep Caterers and Wedding Planners ਦੇ ਫਰੂਟ ਸੈਕਸ਼ਨ ਤੇ ਅਸੀਂ ਪਹੁੰਚ ਗਏ ਹਾਂ, ਜਿੱਥੇ ਕਿ ਹਰੇਕ ਤਰ੍ਹਾਂ ਦਾ ਫਰੂਟ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਰੈਡੀ ਕੀਤਾ ਗਿਆ ਹੈ।
Sandeep catering and wedding planning ਦੇ ਪਕੌੜਿਆਂ ਦੇ ਕਾਊਂਟਰ ਤੇ ਅਸੀਂ ਪਹੁੰਚ ਗਏ ਹਾਂ, ਜਿੱਥੇ ਕਿ ਪਨੀਰ ਦੇ ਪਕੌੜੇ, ਅਲੱਗ-ਅਲੱਗ ਤਰ੍ਹਾਂ ਦੇ ਵੈਜ ਪਕੌੜੇ ਲਗਾਏ ਗਏ ਨੇ, ਜਿਨ੍ਹਾਂ ਦਾ ਟੇਸਟ ਆਪਣੇ ਆਪ ਦੇ ਵਿੱਚ ਬਹੁਤ ਹੀ ਵਧੀਆ ਤੇ ਯੂਨੀਕ ਹੈ। Main course start ਹੋ ਚੁੱਕਿਆ ਹੈ ਤੇ ਮੇਨ ਕੋਰਸ ਦੇ ਵਿੱਚ 10 ਤਰੀਕੇ ਦਾ ਸਲਾਦ ਰੈਡੀ ਕੀਤਾ ਗਿਆ ਹੈ ਤੇ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ 15 ਤਰੀਕੇ ਦੀਆਂ ਸਬਜ਼ੀਆਂ ਤਿਆਰ ਕੀਤੀਆਂ ਗਈਆਂ ਨੇ ਤੇ ਜੋ ਕਿ ਬਹੁਤ ਜ਼ਿਆਦਾ ਸਵਾਦਿਸ਼ਟ ਤੇ ਸਾਫ਼ ਸੁਥਰੇ ਢੰਗ ਦੇ ਨਾਲ ਗੈਸਟ ਨੂੰ ਖਾਣਾ ਸਰਵ ਕੀਤਾ ਜਾ ਰਿਹਾ ਹੈ। ਮੇਨ ਕੋਰਸ ਦੇ ਨਾਲ ਹੀ ਡੈਜ਼ਰਟ ਰੈਡੀ ਕੀਤਾ ਪਿਆ ਹੈ, ਜਿਸ ਦੇ ਵਿੱਚ ਜਲੇਬੀ, ਰਬੜੀ, ਹੋਟ ਗਜਰੇਲਾ, ਹੋਟ ਜਾਮੁਨ ਤੇ ਨਾਲ ਹੀ ਆਈਸਕ੍ਰੀਮ ਪਾਰਲਰ ਵੀ ਲਗਾਇਆ ਗਿਆ ਹੈ ਤੇ ਹਰ ਇੱਕ ਫਲੇਵਰ ਦੇ ਵਿੱਚ ਆਈਸਕ੍ਰੀਮ ਸਰਵ ਕੀਤੀ ਜਾ ਰਹੀ ਹੈ।
ਅਗਰ ਤੁਸੀਂ ਵੀ ਵਿਆਹ, ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ ਸੰਦੀਪ ਕੇਟਰਸ wedding planner ਦੀ ਕੇਟਰਿੰਗ ਦੀ Booking ਕਰਵਾਉਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਗੁਰਜੰਟ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ Sandeep caterers and wedding planners the catering hire ਕੀਤੀ ਹੈ, ਤਾਂ ਉਹਨਾਂ ਕੋਲ ਜਾਣਦੇ ਹਾਂ ਕਿ ਇਹਨਾਂ ਨੂੰ Sandeep caterers and wedding planner the catering ਕਿਹੋ ਜਿਹੀ ਲੱਗੀ ਤੇ ਸਰਵਿਸਿਜ਼ ਕਿਹੋ ਜਿਹੀ ਲੱਗੀ। ਹਾਂਜੀ ਸਰ।
ਬਹੁਤ ਵਧੀਆ ਲੱਗੀ ਹੈ, ਮਤਲਬ ਬਹੁਤ ਹੀ ਇਹਨਾਂ ਦੀ ਸਰਵਿਸ ਔਰ ਜੋ ਇਹਨਾਂ ਦੇ ਓਨਰ ਹੈ, ਮਤਲਬ ਹਰ ਇੱਕ ਬੰਦੇ ਦੇ ਟੇਬਲ ਦੇ ਕੋਲ ਜਾ ਕੇ ਸੈੱਟ ਰਾਹੀਂ ਪਾਸ ਕਰਦੇ ਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਸਰਵਿਸ ਇਹਨਾਂ ਦੀ। ਇਸ ਕਰਕੇ ਸਾਰਿਆਂ
ਤੁਹਾਨੂੰ ਕਿਹਨਾਂ ਨੇ ਸੁਜੈਸਟ ਕੀਤਾ ਉਹਨਾਂ ਬਾਰੇ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕੀਤਾ। ਮੇਰੀ ਸਾਲੀ ਦੀ ਲੜਕੀ ਦੀ ਮਤਲਬ ਸ਼ਾਦੀ ਸੀ ਤੇ ਉੱਥੇ ਮੈਂ ਦੇਖਿਆ, ਇਹਨਾਂ ਦੀ ਸਰਵਿਸ ਵਗੈਰਾ ਦੇਖੀ ਸੀ ਔਰ ਬਹੁਤ ਵਧੀਆ ਲੱਗਾ ਤੇ ਫਿਰ ਮੈਂ ਉਦੋਂ ਤੋਂ ਧਿਆ ਲਿਆ ਮੈਂ ਆਪਣੀ ਲੜਕੀ ਦੀ ਸ਼ਾਦੀ ਤੇ ਇਹ ਪ੍ਰੋਵਾਈਡ ਕਰੂੰਗਾ।
ਤੇ ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਉਹ ਵੀ ਇਹਨਾਂ ਨੂੰ ਹਾਇਰ ਕਰਨ ਐਜ਼ ਕੇਟਰਿੰਗ ਦੇ?
ਮੇਰੀ ਤੇ ਹੱਥ ਜੋੜ ਕੇ ਬੇਨਤੀ ਹੈ, ਮਤਲਬ ਜੇ ਅਗਰ ਸਹੀ ਸਰਵਿਸ ਲੈਣੀ ਹੈ ਫਿਰ ਤੇ ਇਹਨਾਂ ਦੇ ਕੋਲੋਂ, ਮਤਲਬ ਬਹੁਤ ਵਧੀਆ sandeep catering। ਮਤਲਬ ਇਹ ਨਹੀਂ ਮੈਂ ਕਿਸੇ ਦੀ ਪੱਖ ਦੇ ਵਿੱਚ ਨਹੀਂ ਬੋਲ ਰਿਹਾ, ਬਹੁਤ ਵਧੀਆ ਵਾ।
Tanda.
ਮਤਲਬ ਇੱਕ ਤਾਂ ਹੁੰਦਾ ਨਾ ਕਿਸੇ ਨੂੰ ਪ੍ਰੋਵਾਈਡ ਕਰ ਦਿੰਦੇ ਵੀ ਠੀਕ ਆ ਵੀ ਬੋਲਣਾ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਵੈਸੇ ਹੀ ਸਰਵਿਸ ਬਹੁਤ ਵਧੀਆ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਬਹੁਤ ਵਧੀਆ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ Sandeep caterers and wedding planner ਦੇ ਓਨਰ ਲਖਵਿੰਦਰ ਸਿੰਘ ਜੀ, ਤਾਂ ਉਹਨਾਂ ਕੋਲ ਜਾਣਦੇ ਹਾਂ ਕਿ ਅੱਜ ਦੀ ਕੇਟਰਿੰਗ ਦੇ ਵਿੱਚ ਸਰ ਕੀ ਖਾਸ ਹੈ।
ਅੱਜ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਕੇਟਰਿੰਗ ਖਾਸ ਇਹ ਹੈ ਕਿ ਆਪਾਂ ਹਰ ਆਈਟਮ ਜਿਹੜੀ ਹੈ ਵੈਜੀਟੇਰੀਅਨ ਰੱਖੀ ਹੋਈ ਹੈ। ਉਹਦੇ ਵਿੱਚ ਜਿੰਨੇ ਵੀ ਸਟਾਲ ਵਗੈਰਾ ਹੈਗੇ ਆ, ਪਲੱਸ ਸਨੈਕਸ ਵਗੈਰਾ ਹੈਗੇ ਆ, ਸਭ ਓਰੀਜਨਲ ਪਨੀਰ ਦੇ ਬਣਾਏ ਹੋਏ ਆ। ਮਤਲਬ ਕੋਈ ਡੁਪਲੀਕੇਟ ਕੋਈ ਚੀਜ਼ ਹੈ ਹੀ ਨਹੀਂ ਸਰ ਸਾਡੇ ਕੋਲ। ਆਪਾਂ ਹਰ ਚੀਜ਼ ਦਾ ਸਿਹਤ ਦਾ ਖਿਆਲ ਰੱਖਦੇ ਹੋਏ ਹਰ ਚੀਜ਼ ਨੂੰ ਬੰਦੇ ਨੂੰ ਕੁਆਲਿਟੀ ਵਾਈਜ਼ ਚੀਜ਼ ਨੂੰ ਪ੍ਰੋਡਕਟ ਆਪਾਂ ਕਰਦੇ ਆ ਤਾਂ ਕਿ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅੱਜ ਦੀ ਕੈਟਰਿੰਗ ਦੇ ਵਿੱਚ ਦੇਖੋ, ਆਪਾਂ ਤੰਦੂਰੀ ਚਾਹ ਵੀ ਲਾ ਰਹੇ ਆ, ਪਲੱਸ ਗੋਲ ਗੱਪੇ 8-10 ਪਾਣੀਆਂ ਵਾਲੇ ਗੋਲ ਗੱਪੇ ਆ, ਜਿਹਦੀ ਸਾਡੀ ਬਹੁਤ ਸਪੈਸ਼ਲਿਟੀ ਹੈ।
ਠੀਕ ਹੈ।
ਪਲੱਸ ਸਾਡੀ ਟਿੱਕੀ ਦੀ ਬਹੁਤ ਸਪੈਸ਼ਲਿਟੀ ਆ। ਮੈਂ ਹਰ ਗੈਸਟ ਨੂੰ ਕਹੂੰਗਾ, ਉਹ ਸਾਡੀ ਅੱਜ ਟਿੱਕੀ ਜ਼ਰੂਰ ਸਪੈਸ਼ਲ ਚੈੱਕ ਕਰਨ, ਤਾਂ ਕਿ ਉਹਦੇ ਨਾਲ ਸਾਨੂੰ ਦੱਸਣ ਕਿ ਟਿੱਕੀ ਦੀ ਕੀ ਸਪੈਸ਼ਲਿਟੀ ਹੈ।
ਤੇ ਜਿਵੇਂ ਕਿ ਤੁਸੀਂ ਕਿਹਾ ਕਿ ਤੁਸੀਂ ਵੈਜ ਕੈਟਰਿੰਗ ਅੱਜ ਕਰ ਰਹੇ ਹੋ ਫੰਕਸ਼ਨ ਦੇ ਵਿੱਚ, ਤੇ ਤੁਸੀਂ ਵੈਜ ਕੈਟਰਿੰਗ ਹੀ ਕਰਦੇ ਹੋ ਜਾਂ ਫਿਰ ਨਾਨ ਵੈਜ ਵੀ ਕਰਦੇ ਹੋ?
ਨਹੀਂ ਮੈਡਮ, ਅਸੀਂ ਵੈਜ ਕੈਟਰਿੰਗ ਨੂੰ ਹੀ ਪਹਿਲ ਦਿੰਦੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੱਤਿਆ ਜਿਹੜੀ ਹੈਗੀ ਆ, ਬਹੁਤ ਗਲਤ ਕੰਮ ਆ।
ਜੀ।
ਤੇ ਅਸੀਂ ਵੈਜੀਟੇਰੀਅਨ ਨੂੰ ਪਹਿਲ ਦਿਆਂਗੇ।
ਤੇ ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਤੁਸੀਂ ਆਪਣੀ ਕੈਟਰਿੰਗ ਬੁੱਕ ਕਰਾਉਣ ਵਾਸਤੇ ਸਾਡੀ ਦੁਕਾਨ ਤੇ ਆਓ, ਜਿਸ ਦਾ ਨਾਮ ਹੈ ਸੰਦੀਪ ਸਵੀਟ ਸ਼ਾਪ Tanda. ਮੇਰਾ ਨਾਮ ਲਖਵਿੰਦਰ ਸਿੰਘ ਹੈ। ਆਣ ਕਦੀ ਵੀ ਤੁਸੀਂ ਸਾਡੇ ਕੋਲ ਦੁਕਾਨ ਤੇ ਆਓ, ਅਸੀਂ ਤੁਹਾਨੂੰ ਹਰ ਆਈਟਮ, ਹਰ ਸਨੈਕਸ ਤੁਹਾਨੂੰ ਚੈੱਕ ਕਰਾਵਾਂਗੇ, ਤਾਂ ਕਿ ਤੁਹਾਨੂੰ ਉਹ ਫੂਡ ਤੁਹਾਨੂੰ ਵੱਧ ਤੋਂ ਵੱਧ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕੀਏ। ਕੋਈ ਵੀ ਇਨਸਾਨ ਮਤਲਬ ਕਿ ਆਪਣੀ ਕੈਟਰਿੰਗ ਬੁੱਕ ਕਰਨ ਤੋਂ ਪਹਿਲਾਂ ਕੋਈ ਚੈੱਕ ਨਹੀਂ ਕਰਾਉਂਦਾ, ਅਸੀਂ ਤੁਹਾਨੂੰ ਸਾਰੀ ਚੈੱਕ ਕਰਾਵਾਂਗੇ। ਸਾਡੀ ਸ਼ਾਪ ਤੇ ਆਓ ਤਾਂ ਕਿ ਵੱਧ ਤੋਂ ਵੱਧ ਸਨੈਕਸ ਨੂੰ ਦੇਖੋ, ਸਾਡੀ ਪਨੀਰ ਦੀ ਕੁਆਲਿਟੀ ਦੇਖੋ, ਸਾਰਾ ਸਨੈਕਸ ਚੈੱਕ ਕਰੋ।
ਸਰ, ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ ਦੇ ਲਈ ਜਾਂ ਫਿਰ ਕਿਸੇ ਹੋਰ ਫੰਕਸ਼ਨ ਦੇ ਲਈ ਤੁਸੀਂ ਕਸਟਮਰਸ ਨੂੰ ਕਿੰਨੇ ਤਰ੍ਹਾਂ ਦੀ ਆਈਟਮਸ ਪ੍ਰੋਵਾਈਡ ਕਰਦੇ ਹੋ?
ਆਈਟਮਸ ਮੈਂ ਗਿਣਤੀ ਕਰਨ ਲੱਗੀ ਹੈ, ਆਈਟਮ ਤਾਂ ਹੈਗੀ ਬਹੁਤ, ਗਿਣਤੀ ਨਹੀਂ ਹੋ ਸਕਦੀ।
ਓਕੇ।
ਦੇਖੋ, ਆਪਾਂ ਸਟਾਰਟਿੰਗ ਤੋਂ ਹੀ ਜੋ ਕਸਟਮਰ ਦਾ ਆਪਾਂ welcome ਕਰਦੇ ਹਾਂ, ਉਸ ਟਾਈਮ ਅਸੀਂ ਕਾਫੀ ਤਰ੍ਹਾਂ ਦਾ ਪ੍ਰੋਵਾਈਡ ਕਰਦੇ ਹਾਂ।
ਜੀ।
ਉਹਦੇ ਕਾਜੂ ਕਤਲੀ ਵਗੈਰਾ ਵੀ, ਬਰਫੀ ਵੀ, ਡਰਾਈ ਫਰੂਟ ਵਗੈਰਾ, ਮਤਲਬ ਹਰ ਚੀਜ਼ ਪ੍ਰੋਵਾਈਡ ਕਰਦੇ ਹਾਂ। ਜਿਹਦੇ ਦੇਖੋ, ਇਹ ਮਠਿਆਈ ਹੈ ਜਿਹੜੀ ਆਪਾਂ ਆਪਣੀ ਸਪੈਸ਼ਲੀ ਤਿਆਰ ਕੀਤੀ ਹੋਈ ਆ, ਸਾਰੀ ਆਪਣੀ ਸਵੀਟ ਸ਼ਾਪ ਤੋਂ ਤਿਆਰ ਕੀਤੀ ਹੋਈ ਆ, ਤਾਂ ਕਿ ਆਪਣੇ ਕਸਟਮਰ ਦੇਖੋ, ਆਹੀ 8 ਤੋਂ ਲੈ ਕੇ 10 ਤਰ੍ਹਾਂ ਦੀਆਂ 15 ਆਈਟਮਾਂ ਵੀ ਅਸੀਂ ਲਾ ਦਿੰਦੇ ਆ, ਤਾਂ ਕਿ ਕਸਟਮਰ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਖਾ ਸਕੇ। ਪਕੌੜੇ ਵਗੈਰਾ ਹੈਗੇ ਆ, ਇੰਡੀਅਨ ਲਾਈ ਦੇ ਆ, ਇੰਡੀਆ 'ਚ 8 ਤੋਂ 10 ਆਈਟਮਾਂ ਲਾਈ ਦੀਆਂ, ਪੰਜਾਬੀ ਲਾਈ ਦੀਆਂ, ਚਾਈਨੀਜ਼ ਲਾਈ ਦੀਆਂ, ਮਤਲਬ ਇਹ ਸਾਰੀ ਚੀਜ਼ਾਂ ਆਪਾਂ ਹੀ ਪ੍ਰੋਵਾਈਡ ਕਰਦੇ ਆ।
ਵੈਸੇ ਤਾਂ ਸਰ ਤੁਹਾਡੀਆਂ ਸਾਰੀਆਂ ਹੀ ਚੀਜ਼ਾਂ ਬੈਸਟ ਹੁੰਦੀਆਂ ਨੇ, ਤੁਹਾਡੀ ਫੇਵਰੇਟ ਕਿਹੜੀ ਹੈ?
ਸਾਡੀ ਫੇਵਰਟ ਦੇਖੋ ਜੀ, ਅੱਜ ਕੱਲ੍ਹ ਅਸੀਂ ਨਵੀਂ ਸਟਾਰਟ ਕੀਤੀ ਹੈ ਤੰਦੂਰੀ ਚਾਹ, ਪਲੱਸ ਜਿਹੜੇ ਆਪਣੇ ਮੋਕਟੇਲ ਕੋਕਟੇਲ ਵੀ ਸਪੈਸ਼ਲ ਚੀਜ਼ ਆਪਾਂ ਦਿੰਦੇ ਆ, ਤੇ ਬਾਕੀ ਹਨੀ ਡਰਾਈ ਫਰੂਟ ਚਾਟ ਵੀ ਅਸੀਂ ਪ੍ਰੋਵਾਈਡ ਕਰਦੇ ਆ।
ਸਰ, ਮੇਨ ਕੋਰਸ ਦੇ ਵਿੱਚ ਕੀ ਦਿੰਦੇ ਹੋ ਤੁਸੀਂ?
ਮੇਨ ਕੋਰਸ ਦੇ ਵਿੱਚ ਆਪਾਂ Indian food, Chinese food plus Punjabi food ਦਿੰਦੇ ਆ, ਪਲੱਸ ਡੈਜ਼ਰਟ ਦੇ ਵਿੱਚ ਅਸੀਂ ਆਈਸਕ੍ਰੀਮ, ਰਸਮਲਾਈ, ਰਬੜੀ ਜਲੇਬੀ, ਇਹ ਸਾਰੀ ਚੀਜ਼ ਆਪਾਂ ਪ੍ਰੋਵਾਈਡ ਕਰਦੇ ਆ।